ਹਰ ਸਦਾ
ਨਿਮਖ ਭਜੋ ਜਗਦੀਸ਼।
ਪੋਤਾ, ਮਾਤਾ ਕੀ ਆਸੀਸ,
ਸੀਸ
ਮਾਤਾ ਕੀ ਅਸੀਸ ਪੋਤਾ, ਮਾਤਾ ਕੀ ਆਸੀਸ।
ਕੀ
ਸਤਿਗੁਰ ਤੁਮ ਕੋ ਹੋਇ ਦਿਆਲਾ, ਸੰਤ ਸੰਗ ਤੇਰੀ ਪ੍ਰੀਤ। ਸਤਿਗੁਰ ਤੁਮ ਕੋ ਹੋਇ ਦਿਆਲਾ, ਸੰਤ ਸੰਗ ਤੇਰੀ ਪ੍ਰੀਤ, ਸੰਤ ਸੰਗ ਤੇਰੀ
ਪ੍ਰੀਤ।
ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ, ਭੋਜਨ ਕੀਰਤਨ ਨੀਤ, ਭੋਜਨ ਕੀਰਤਨ ਨੀਤ। ਪੋਤਾ, ਮਾਤਾ ਕੀ ਆਸੀਸ, ਮਾਤਾ ਕੀ ਆਸੀਸ ਪੋਤਾ, ਮਾਤਾ ਕੀ ਆਸੀਸ। ਨਿਮਖ ਨ ਵਿਸਰੋ ਤੁਮ ਕੋ ਹਰ ਹਰ, ਨਿਮਖ ਨ ਵਿਸਰੋ
ਤੁਮ ਕੋ ਹਰ ਹਰ।
ਸਦਾ ਭਜੋ ਜਗਦੀਸ਼ ਪੋਤਾ,
ਮਾਤਾ ਕੀ ਆਸੀਸ,
ਮਾਤਾ ਆਸੀਸ ਪੋਤਾ,
ਕੀ ਆਸੀਸ, ਮਾਤਾ ਕੀ ਆਸੀਸ।
ਅੰਮ੍ਰਿਤ ਪੀਵੋ
ਪੀਵੋ ਸਦਾ ਚਿਰ ਜੀਵੋ, ਅਨ
ਹਰ ਸਿਮਰਤ ਆਨੰਦ ਅਨੰਤਾ।
ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਅਨੰਦ ਅਨੰਤਾ। ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ। ਜਿਸ ਸਿਮਰਤ ਸੁਖ ਪਾਈਐ, ਜਿਸ ਸਿਮਰਤ ਸੁਖ ਪਾਈਐ, ਸਭ ਸਿੱਖਾਂ ਬੁਝਾਈ। ਸੁਰ ਨਾਰੀ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਅਨੰਦ ਅਨੰਤਾ। ਹਰ ਸਿਮਰਤ ਅਨੰਦ ਅਨੰਤਾ। ਰੰਗ ਤਮਾਸਾ ਪੂਰਨ ਆਸਾ, ਕਬਹਿ ਨ ਵਿਆਪੈ ਚਿੰਤਾ, ਕਬਹਿ ਨ ਵਿਆਪੈ ਚਿੰਤਾ, ਕਬਹਿ ਨ ਵਿਆਪੈ ਚਿੰਤਾ। ਪੂਤਾ ਮਾਤਾ ਕੀ ਆਸੀਸ,
ਮਾਤਾ ਕੀ ਆਸੀਸ,
ਮਾਤਾ ਆਸੀਸ ਪੂਤਾ।
ਮਾਤਾ ਕੀ ਆਸੀਸ।
ਨਿਮਖ ਨ ਬਿਸਰੋ ਤੁਮ ਕੋ,
ਤੁਮ ਕੋ ਹਰ ਹਰ, ਨਿਮਖ ਨਾ ਬਿਸਰੋ ਤੁਮ ਕੋ ਹਰ ਹਰ ਆਸੀਸ।
ਨਿਮਖ ਭਵਰ ਤੁਮਾਰ ਇਹੋ ਮਨ ਹੋ, ਹਰ ਚਰਨਾ ਕੋ
ਇਹੋ ਮਨ ਹੋ
ਭਵਨ
ਤੁਮਾਰਾ ਇਹੋ ਮਨ ਹੋਵੋ, ਹੋਏ ਮੌਲਾ।
ਹਰ ਚਰਨਾ ਨਾਨਕ ਦਾਸ ਪੁਨ ਸੰਗ
ਗਿਲ ਲਪਟਾਇਓ ਹੁੰਦੇ ਚਾਤ੍ਰਿਕ ਮੌਲਾ।
ਜਿਉ ਬੂੰਦ ਨਾਨਕ ਦਾਸ ਪੁਨ ਸੰਗ
ਗਿਲ ਲਪਟਾਇਓ ਚਾਤ੍ਰਿਕ ਮੌਲਾ।
ਜਿਉ ਬੂੰਦੇ ਜਿਉ ਬੂੰਦੇ
ਚਾਤ੍ਰਿਕ ਮੌਲਾ।
ਪੂਤਾ
ਮਾਤਾ ਕੀ ਆਸੀਸ,
ਮਾਤਾ
ਮਾਤਾ ਕੀ ਆਸੀਸ,
ਪੂਤਾ
ਮਾਤਾ ਕੀ ਆਸੀਸ।
ਨਿਮਖ ਨ ਵਿਸਰੋ
ਤੁਮ ਕੋ ਹਰ ਹਰ, ਨਿਮਖ ਨਾ ਬਿਸਰੋ ਤੁਮ ਕੋ ਹਰ ਹਰ।
ਨਿਮਖ ਨ ਵਿਸਰੋ ਤੁਮ ਕੋ ਹਰ ਹਰ, ਸਦਾ
ਸਦਾ ਭਜੋ ਜਗਦੀਸ਼।
ਪੂਤਾ
ਮਾਤਾ ਕੀ ਆਸੀਸ, ਮਾਤਾ ਕੀ ਆਸੀਸ ਪੂਤਾ, ਮਾਤਾ ਕੀ ਆਸੀਸ,
ਮਾਤਾ
ਕੀ ਆਸੀਸ ਪੂਤਾ, ਮਾਤਾ ਕੀ ਆਸੀਸ,
ਮਾਤਾ
ਕੀ ਆਸੀਸ, ਮਾਤਾ ਕੀ ਆਸੀਸ।
ਵਾਹਿਗੁਰੂ। ਪਰਮ ਸਨਮਾਨਯੋਗ ਵਾਲੇ ਸਰਦਾਰ ਦਾਰਾ ਸਿੰਘ, ਤਿੰਨਾਂ ਦੇ ਸਾਰੇ ਹੀ ਪਰਿਵਾਰ ਤੇ ਗੁਰੂ ਮਹਾਰਾਜ ਜੀ ਨੇ ਕਿਰਪਾ ਕੀਤੀ, ਜੋ ਕਿ ਕਾਕਾ ਸਰਤਾਜ ਸਿੰਘ ਤਿੰਨਾਂ ਦੀ ਪਹਿਲੀ ਲੋਹੜੀ ਦੇ ਸੰਬੰਧ ਅੰਦਰ ਸਤਿਗੁਰੂ ਮਹਾਰਾਜ ਜੀ ਦਾ ਸ਼ੁਕਰਾਨਾ ਕੀਤਾ ਹੈ। ਗੁਰੂ ਮਹਾਰਾਜ ਜੀ ਦੀ ਬਾਣੀ ਦੇ ਓਟ ਆਸਰੇ ਲੈ ਕੇ ਸ੍ਰੀ ਸਹਿਜ ਪਾਠ ਪ੍ਰਕਾਸ਼ ਕਰਵਾਏ ਗਏ ਸਨ, ਜਿਨ੍ਹਾਂ ਦੇ ਅੰਮ੍ਰਿਤ ਵੇਲੇ ਗ੍ਰੰਥੀ ਸਾਹਿਬਾਨਾਂ ਦੀ ਰਸਨਾ ਪਾਸੋਂ ਬੜੇ ਪਿਆਰ ਨਾਲ ਬਾਣੀ ਦੇ ਭੋਗ ਪਾਏ ਜਾ ਚੁੱਕੇ ਨੇ। ਸੋ ਕੁਝ ਕੁ ਸਮਾਂ ਸਤਿਗੁਰੂ ਮਹਾਰਾਜ ਜੀਆਂ ਦੀ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰਨਾ ਹੈ। ਕੀਰਤਨ ਦੀ ਆਰੰਭਤਾ ਹੋਈ ਹੈ। ਆਓ ਵਿਚਾਰ ਦੀ ਪ੍ਰਾਰੰਭਤਾ ਤੋਂ ਪਹਿਲਾਂ ਇਸ ਰਸਨਾ ਦੀ ਪਵਿੱਤਰਤਾ, ਮਨ ਦੀ ਪੂਰਨ ਇਕਾਗਰਤਾ ਲਈ ਗੁਰਫਤਿਹ ਦੀ ਸਾਂਝ ਪਾਓ। ਝੁਕਾਈਏ ਸੀਸ ਸਰਬ ਸਾਂਝੇ ਸਤਿਗੁਰੂ ਸ਼ਬਦ ਗੁਰੂ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ ਆਪਣੀ ਹਾਜ਼ਰੀ ਲਵਾਈਏ। ਦੋਨੋਂ ਹੱਥ ਜੋੜ ਕੇ, ਕੋਈ ਵੀ ਰਸਨਾ ਵਾਂਝੀ ਨਾ ਰਹੇ, ਪਿਆਰ ਨਾਲ ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ
ਨਦਰ ਕਰੇ।
ਜਿਨ੍ਹਾਂ ਤੇ ਸਤਿਗੁਰੂ ਮਹਾਰਾਜ ਮਿਹਰ ਦੀ ਨਜ਼ਰ ਕਰਦੇ ਨੇ, ਉਹਨਾਂ ਨੂੰ ਮਹਾਰਾਜ ਪਾਤਸ਼ਾਹੀਆਂ ਪਾਤਸ਼ਾਹੀਆਂ ਬਖਸ਼ ਦਿੰਦਾ ਹੈ। ਇੱਥੇ ਸ਼ਬਦ ਆਇਆ ਜੇ, ਜੇ ਸਤਿਗੁਰੂ ਮਹਾਰਾਜ ਮਿਹਰ ਕਰਦੇ ਨੇ, ਉਹਨਾਂ ਨੂੰ ਮਹਾਰਾਜ ਪਾਤਸ਼ਾਹੀਆਂ ਬਾਦਸ਼ਾਹੀਆਂ ਬਖਸ਼ ਦਿੰਦੇ ਨੇ। ਸਾਧ ਸੰਗਤ, ਜੇ ਸਤਿਗੁਰ ਨਜ਼ਰ ਕਰੇ, ਸਤਿਗੁਰੂ ਮਹਾਰਾਜ ਕਦੋਂ ਨਜ਼ਰ ਕਰਦਾ ਹੈ? ਜਦੋਂ ਇਨਸਾਨ ਸਤਿਗੁਰੂ ਮਹਾਰਾਜ ਜੀਆਂ ਦੇ ਹੁਕਮ ਮੁਤਾਬਕ ਚੱਲਦਾ ਹੈ। ਬਾਣੀ ਪੜ੍ਹਦੇ ਆ, ਸ਼ਬਦ ਲਗਭਗ ਸਾਰਿਆਂ ਦੇ ਯਾਦ ਹੈ, ਜੋ ਮੰਗੈ ਠਾਕੁਰ ਆਪਣੇ। ਦੇਖੋ, ਜਦੋਂ ਅਸੀਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਆਪਣਾ ਬਣਾ ਲਿਆ ਨਾ, ਅਸੀਂ ਆਪਣਾ ਉਹਨੂੰ ਬਣਾਉਣੇ ਐ ਜਿਹਦੇ ਨਾਲ ਸਾਡਾ ਬਹੁਤਾ ਪਿਆਰ ਹੁੰਦਾ ਹੈ। ਕਈ ਵਾਰ ਆਪਾਂ ਕਹਿ ਦਿੰਦੇ ਹਾਂ ਵੀ ਇਹ ਤਾਂ ਸਾਡੇ ਆਪਣੇ ਨੇ। ਮਹਾਰਾਜ ਕਹਿੰਦੇ ਜਦੋਂ ਇੱਕ ਨੂੰ ਆਪਣਾ ਬਣਾ ਲਿਆ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ, ਹੋਰ ਆਸਾਂ ਛੱਡ ਦਿੱਤੀਆਂ, ਤੇ ਫਿਰ ਇਹ ਸਤਿਗੁਰੂ ਮਹਾਰਾਜ ਜੀਆਂ ਦੇ ਵਚਨ ਨੇ, ਜੋ ਵੀ ਮੰਗਦੇ ਤੇ ਮਹਾਰਾਜ ਝੋਲੀਆਂ ਭਰ ਦਿੰਦੇ। ਸਤਿਗੁਰੂ ਮਹਾਰਾਜ ਜੀ ਨੂੰ ਆਪਣਾ ਗੁਰੂ ਬਣਾ ਲਿਆ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਫਿਰ ਜੋ ਮੰਗਦਾ ਮਹਾਰਾਜ ਦਿੰਦੇ ਨੇ। ਮਹਾਰਾਜ ਜੀਆਂ ਦਾ ਸਤਿਕਾਰਯੋਗ ਬਾਬਾ ਜੀ ਨੇ ਹੁਕਮਨਾਮਾ ਲਿਆ ਸੀ।
ਮਹਾਰਾਜ ਜੀਆਂ ਦੇ ਵਚਨ ਨੇ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਨ ਕੈ ਵਸ ਹੈ ਕਾਮ ਧੇਨੂ।
ਕਾਮ
ਮਹਾਰਾਜ ਸਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰਦਾ ਹੈ, ਪਰ ਸ਼ਰਤ ਹੈ ਗੁਰੂ ਦੇ ਸਿੱਖਾ, ਗੁਰੂ ਵਾਲਾ ਹੋ ਕੇ ਚੱਲੋ ਫਿਰ, ਕਿਉਂਕਿ ਆ ਸੰਸਾਰ ਸਾਰਾ ਭਿਖਾਰੀਆਂ ਦੀ ਲੈਣ ਹੈ। ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ।
ਰਾਮ।
ਸਾਡੇ ਮਨ ਵਿੱਚ ਇਹ ਖਿਆਲ ਹੁੰਦਾ ਕਈ ਵਾਰ ਕੋਈ ਜਿਹਦੇ ਕੋਲ ਚਾਰ ਮਾਇਆ ਹੋਵੇ ਥੋੜੀ ਜਿਹੀ ਵੱਧ, ਇਨਸਾਨ ਨੂੰ ਹੁੰਦਾ ਵੀ ਇਹ ਬਹੁਤਾ ਸੁਖੀ ਹੁੰਦਾ। ਨਹੀਂ ਭਾਈ, ਕੋਈ ਜੇ ਮਾਇਆ ਹੈ, ਹੋ ਸਕਦਾ ਉਹ ਸਰੀਰਕ ਦੁਖੀ ਹੋਵੇ। ਕਹਿਣ ਤੋਂ ਭਾਵ ਮਹਾਰਾਜ ਜੀ ਤੋਂ ਕੋਈ ਨਾ ਕੁਝ ਨਾ ਕੁਝ ਮੰਗਦਾ ਹੀ ਹੈ। ਕੋਈ ਦੁੱਧ ਮੰਗਦਾ ਹੈ, ਕੋਈ ਪੁੱਤ ਮੰਗਦਾ, ਕੋਈ ਸਰੀਰਕ ਸੁੱਖ ਮੰਗਦਾ ਹੈ, ਕੋਈ ਮਾਇਆ ਮੰਗਦਾ ਹੈ, ਘਰ-ਬਾਰ ਮੰਗਦਾ ਹੈ। ਬੜੀ ਵੱਡੀ ਕਤਾਰ ਹੈ, ਕਹਿੰਦੇ ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ।
ਫਿਰਤ ਹੈ। ਰਾਮ।
ਇੱਕ ਦਾਤਾ ਪ੍ਰਮਾਤਮਾ ਵਾਹਿਗੁਰੂ ਦਾਤਾਂ ਦੇਣ ਵਾਲਾ ਹੈ। ਜਿਹੜਾ ਵੀ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਹੈ, ਮਹਾਰਾਜ ਉਹਨਾਂ ਦੀਆਂ ਝੋਲੀਆਂ ਭਰ ਦਿੰਦੇ ਨੇ। ਅੱਜ ਗੁਰਮੁਖ ਪਰਿਵਾਰ ਵੱਲੋਂ ਸਰਦਾਰ ਦੀਦਾਰ ਸਿੰਘ ਜੀਆਂ ਦੇ ਸਾਰੇ ਹੀ ਪਰਿਵਾਰ ਵੱਲੋਂ ਕਾਕਾ ਸਰਤਾਜ ਸਿੰਘ ਇਹਨਾਂ ਦੀ ਪਹਿਲੀ ਲੋਹੜੀ ਦੀ ਖੁਸ਼ੀ ਅੰਦਰ ਮਹਾਰਾਜ ਜੀਆਂ ਦੀ ਬਾਣੀ ਦੇ ਓਟ ਆਸਰੇ ਲਏ ਗਏ। ਭਾਵੇਂ ਕਿ ਅੱਜ ਦੇ ਸਮੇਂ ਦੀ ਜੇ ਗੱਲ ਕਰੀਏ ਗੁਰਮੁਖੋ, ਧੀਆਂ ਵੀ ਪੁੱਤਰਾਂ ਦੇ ਨਾਲੋਂ ਘੱਟ ਨਹੀਂ। ਆਪਾਂ ਜਿਹੜੀ ਵੀ ਵਰਗ ਦੀ ਗੱਲ ਕਰੀਏ, ਭਾਵੇਂ ਪੜ੍ਹਾਈ ਦਾ ਲੈ ਲਈਏ, ਸਤ ਸੰਗਤ ਖੇਡਾਂ ਦਾ ਲੈ ਲਈਏ, ਹਰ ਵਰਗ ਦੇ ਅੰਦਰ ਧੀਆਂ ਨੇ ਬੜੀਆਂ ਮੱਲਾਂ ਮਾਰੀਆਂ ਨੇ। ਠੀਕ ਹੈ, ਆਪਾਂ ਸੰਸਾਰੀ ਹਾਂ ਗੁਰਮੁਖੋ, ਜਿੱਥੇ ਧੀ ਜ਼ਰੂਰੀ ਹੈ ਤੇ ਉੱਥੇ ਪੁੱਤਰ ਵੀ ਜ਼ਰੂਰੀ ਹੈ। ਸਤ ਸੰਗਤ ਆਪਾਂ ਕੁਝ ਕੁ ਸਮਾਂ ਵਿਚਾਰ ਕਰੀਏ, ਕਹਿੰਦੇ ਇਹ ਪੁੱਤਰ ਦੀਆਂ ਦਾਤਾਂ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਉਹਨਾਂ ਦੀਆਂ ਵੀ ਝੋਲੀਆਂ ਭਰੀਆਂ ਜਿਨ੍ਹਾਂ ਦੇ ਕਰਮਾਂ ਵਿੱਚ ਵੀ ਨਹੀਂ ਸੀ। ਆਪਣੇ ਲਾਗੇ ਭੁੱਚੋ ਮੰਡੀ ਦੇ ਰਹਿਣ ਵਾਲਾ ਸੀ ਭਾਈ ਆਦਮ ਜੀ। ਘਰ ਵਿੱਚ ਧਨ ਦੌਲਤ, ਘਰ-ਬਾਰ ਜਾਇਦਾਦ ਬਹੁਤ ਸੀ। ਬੜੇ ਥਾਂ ਤੇ ਗਿਆ ਪਰ ਕਿਤੋਂ ਵੀ ਝੋਲੀ ਨਹੀਂ ਭਰੀ, ਪੁੱਤਰ ਨਹੀਂ ਮਿਲਿਆ। ਥੱਕ ਹਾਰ ਕੇ ਬਹਿ ਗਿਆ। ਘਰ ਵਾਲੀ ਨੂੰ ਕਹਿੰਦਾ, ਭਗਵਾਨ ਨੇ ਕੋਈ ਕਰਮਾਂ ਦੀ ਖੇਡ, ਕੋਈ ਮਾੜੇ ਕਰਮ ਹੋਣਗੇ, ਆਪਾਂ ਨੂੰ ਪੁੱਤਰ ਆਪਣੇ ਕਰਮਾਂ ਵਿੱਚ ਨਹੀਂ। ਕਿਉਂ ਨਾ ਹੋ ਸਕੇ ਆਪਣਾ ਜੀਵਨ ਸਵਾਰ ਲਈਏ, ਮਹਾਰਾਜ ਦੇ ਲੇਖੇ ਲਾ ਦਈਏ। ਮਾਇਆ ਹੈ, ਜਾਇਦਾਦ ਹੈ, ਘਰ-ਬਾਰ ਚੰਗਾ ਹੈ। ਕਹਿੰਦੇ ਹੁਣ ਸੇਵਾ ਕੀ ਆਰੰਭ ਕਰ ਦਿੱਤੀ। ਜਿਹੜਾ ਵੀ ਕੋਈ ਰਾਹੀ ਪੰਧੀ ਆਉਂਦਾ ਨਾ, ਹੋਕਾ ਦੇ ਦਿੱਤਾ ਨਗਰ ਦੇ ਵਿੱਚ ਵੀ ਭਾਈ ਆਦਮ ਦੇ ਘਰ ਠਹਿਰੇ।
ਹੁਣ ਪ੍ਰਸ਼ਾਦਾ ਪਾਣੀ ਵੀ ਛਕਾਵੇਗਾ, ਰਹਿਣ ਵਾਸਤੇ ਕੱਪੜਾ ਲੀੜਾ ਵੀ ਦੇਵੇਗਾ। ਰਹੋ ਵਿਚਾਰ, ਬੜਾ ਲੰਬਾ ਸਮਾਂ ਹੋ ਗਿਆ ਸੇਵਾ ਕਰਦੇ ਨੂੰ। ਭਾਈ ਆਦਮ ਜੀ ਨੇੜੇ ਨੇੜੇ ਇਲਾਕੇ ਦੇ ਵਿੱਚ ਮਹਿਮਾ ਹੋਈ ਵੀ ਕੋਈ ਹੈ ਸੇਵਾ ਕਰਨ ਵਾਲਾ, ਭਾਵਨਾ ਵਾਲਾ। ਇੱਕ ਦਿਨ ਗੁਰੂ ਮਹਾਰਾਜ ਜੀ ਨੇ ਕਿਰਪਾ ਕੀਤੀ, ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੋਂ ਸੰਗਤ ਆਈ। ਜਦੋਂ ਭੁੱਚੋ ਮੰਡੀ ਆਈ, ਰਾਤ ਹੋ ਗਈ, ਸ਼ਾਮ ਪੈ ਗਈ। ਦੱਸਿਆ ਕਿਸੇ ਨੇ ਕਿ ਇੱਥੇ ਭਾਈ ਆਦਮ ਜੀ ਰਹਿੰਦੇ ਨੇ, ਇੱਕ ਬੜੇ ਪਿਆਰ ਵਾਲੇ ਨੇ, ਉਹ ਪ੍ਰਸ਼ਾਦਾ ਪਾਣੀ ਵੀ ਛਕਾਉਣਗੇ ਤੇ ਰਹਿਣ ਵਾਸਤੇ ਪ੍ਰਬੰਧ ਵੀ ਹੈ। ਸੰਗਤ ਚਲੀ ਗਈ, ਬੜੇ ਪਿਆਰ ਨਾਲ ਜਲ ਪਾਣੀ ਪ੍ਰਸ਼ਾਦਾ ਪਾਣੀ ਛਕਾਇਆ। ਰਹੋ ਵਿਚਾਰ, ਕਹਿੰਦੇ ਜਦੋਂ ਪ੍ਰਸ਼ਾਦਾ ਪਾਣੀ ਛਕਾਉਣ ਤੋਂ ਬਾਅਦ ਬੈਠੇ ਸਾਧ ਸੰਗਤ, ਸੰਗਤ ਨੇ ਦੇਖਿਆ ਵੀ ਘਰ-ਬਾਰ ਬਹੁਤ ਵੱਡਾ ਹੈ ਤੇ ਸੇਵਾ ਆ ਦੋ ਜਣੇ ਮੀਆਂ ਬੀਬੀ ਕਰ ਰਹੇ ਨੇ। ਪੁੱਛਦੇ ਨੇ, ਭਾਈ ਸਾਹਿਬ, ਮਹਾਰਾਜ ਜੀ ਦੀ ਕਿਰਪਾ, ਘਰ-ਬਾਰ ਬਹੁਤ ਵੱਡਾ ਹੈ, ਤੁਹਾਡੇ ਬੱਚੇ ਕਿੱਥੇ ਨੇ, ਕੀ ਕੰਮ ਕਾਰ ਕਰਦੇ ਨੇ? ਕਹਿੰਦੇ ਜਦੋਂ ਇਹ ਗੱਲ ਕਹੀ, ਭਾਈ ਆਦਮ ਦੇ ਅੱਖਾਂ ਵਿੱਚ ਹੰਝੂ ਆ ਗਏ। ਕਹਿੰਦਾ ਰੱਬ ਦਾ ਦਿੱਤਾ ਮਾਇਆ ਧਨ ਦੌਲਤ ਬਹੁਤ ਕੁਝ ਹੈ, ਪਰ ਨਾ ਬੱਚੀ ਨਾ ਬੱਚਾ, ਔਲਾਦ ਕੋਈ ਨਹੀਂ ਹੈ, ਕੋਈ ਕਰਮਾਂ ਦੀ ਖੇਡ। ਸੰਗਤ ਨੇ ਕਹਿਣ ਲੱਗੇ, ਕਹਿੰਦੇ ਵੀ ਕੀ ਤੁਸੀਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ 'ਚ ਜਾ ਕੇ ਅਰਦਾਸ ਕੀਤੀ ਹੈ? ਭਾਈ ਆਦਮ ਕਹਿੰਦਾ ਮੈਂ ਹੋਰ ਥਾਂ ਬਹੁਤ ਗਿਆ, ਪਰ ਗੁਰੂ ਮਹਾਰਾਜ ਜੀ ਦੇ ਦਰ ਤੇ ਨਹੀਂ ਗਿਆ। ਸੰਗਤ ਕਹਿਣ ਲੱਗੀ ਵੀ ਇੱਕ ਵਾਰ ਜਾਓ, ਮਹਾਰਾਜ ਜੀ ਤੁੱਠ ਗਏ ਤੇ ਝੋਲੀ ਭਰ ਦੇਣਗੇ। ਭਾਈ ਆਦਮ ਨੇ ਗੱਲ ਸੁਣੀ ਸੰਗਤ ਦੀ, ਕਹਿੰਦੇ ਆਪਣਾ ਲੋੜੀਂਦਾ ਸਮਾਨ ਲੈ ਆਏ। ਭਾਈ ਆਦਮ ਤੇ ਉਹਦੀ ਘਰਵਾਲੀ ਚਲੇ ਗਏ ਮਹਾਰਾਜ ਜੀ ਦੇ ਚਰਨਾਂ 'ਚ। ਦੇਖੋ ਜਦੋਂ ਮੰਗਣ ਦਾ ਤਰੀਕਾ ਹੋਣਾ ਚਾਹੀਦਾ ਹੈ, ਇਉਂ ਨਹੀਂ ਵੀ ਗੁਰੂ ਰਾਮਦਾਸ ਮਹਾਰਾਜ ਕੋਲ ਗਏ ਤੇ ਨਾਲ ਦੀ ਨਾਲ ਮੰਗ ਲਏ। ਦਰਸ਼ਨ ਕੀਤੇ, ਨਮਸਕਾਰ ਕਰਕੇ ਸੇਵਾ ਆਰੰਭ ਕਰ ਦਿੱਤੀ। ਸੇਵਾ ਦੇ ਵਿੱਚ ਬਹੁਤ ਵੱਡੀ ਗੁਰਮੁਖ ਤਾਕਤ ਹੈ। ਮਹਾਰਾਜ ਜੀ ਦੇ ਬਚਨ ਪੜ੍ਹਦੇ ਆ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ।
ਚਿਤ ਲਾ।
ਮਨ ਚਿੰਦਿਆ ਫਲ ਪਾਵਣਾ, ਜੋ ਵੀ ਮਨ ਦੀ ਭਾਵਨਾ ਹੁੰਦੀ ਹੈ ਪੂਰੀ ਹੁੰਦੀ ਹੈ। ਤੇ ਨਾਲ ਮਹਾਰਾਜ ਕਹਿੰਦੇ ਹਉਮੈ ਵਿੱਚੋਂ
ਜਾਏ।
ਹਉਮੈ ਖਤਮ ਹੋ ਜਾਂਦੀ ਹੈ, ਨਿਮਰਤਾ ਆ ਜਾਂਦੀ ਹੈ। ਕਹਿੰਦੇ ਭਾਈ ਆਦਮ ਜੀ ਨੇ ਸੇਵਾ ਕੀ ਆਰੰਭ ਕੀਤੀ।
ਜੰਗਲ ਦੇ ਵਿੱਚ ਜਾਣਾ, ਦੋ ਲੱਕੜਾਂ ਦੀਆਂ ਭਰੀਆਂ ਲਿਆਉਣੀਆਂ, ਸੁੱਕੀਆਂ ਲੱਕੜਾਂ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਲੰਗਰ ਵਿੱਚ ਪਾ ਦੇਣੀਆਂ ਤੇ ਕੁਝ ਕੁ ਲੱਕੜਾਂ ਆਪਣੇ ਕੋਲ ਵੀ ਰੱਖ ਲੈਣੀਆਂ। ਕਿਉਂ? ਕਈ ਵਾਰ ਵੀ ਮੌਸਮ ਖਰਾਬ ਹੁੰਦਾ, ਵੀ ਨਾ ਜਾਇਆ ਜਾਵੇ ਤੇ ਨਿਤਨੇਮ ਦੇ ਵਿੱਚ ਕੋਈ ਵਿਘਨ ਨਾ ਪਵੇ, ਰੁਕਾਵਟ ਨਾ ਆਵੇ। ਕਹਿੰਦੇ ਇਦਾਂ ਹੀ ਕਰਦੇ ਨੇ, ਲਗਾਤਾਰ ਛੇ ਮਹੀਨੇ ਸੇਵਾ ਕਰਦੇ ਨੂੰ ਗੁਰੂ ਰਾਮਦਾਸ ਮਹਾਰਾਜ ਜੀ ਦੇ ਲੰਗਰ ਲੱਕੜਾਂ ਭੇਜਦੇ ਨੇ, ਸੇਵਾ ਕਰਦੇ ਨੇ ਪਿਆਰ ਨਾਲ। ਇੱਕ ਦਿਨ ਸਤਿਗੁਰੂ ਮਹਾਰਾਜ ਉੱਠੇ ਨੇ, ਮਹਾਰਾਜ ਗੋਇੰਦਵਾਲ ਸਾਹਿਬ ਦੀ ਧਰਤੀ ਤੋਂ ਵਾਪਸ ਆਏ, ਮੌਸਮ ਖਰਾਬ ਹੋਇਆ ਏ। ਸਤਿਗੁਰੂ ਮਹਾਰਾਜ ਘੋੜੇ ਤੇ ਸਵਾਰ, ਨਾਲ ਸੰਗਤ ਹੈ ਸੇਵਾਦਾਰ। ਮਹਾਰਾਜ ਜੀਆਂ ਦੇ ਵਸਤਰ ਗਿੱਲੇ ਹੋ ਗਏ ਮੀਂਹ ਕਾਰਨ, ਬਾਰਿਸ਼ ਪੈ ਰਹੀ ਹੈ। ਮਹਾਰਾਜ ਜਦ ਆਏ, ਸਤਿਗੁਰੂ ਮਹਾਰਾਜ ਜੀ ਨੇ ਬਚਨ ਕੀਤਾ, ਕਹਿੰਦੇ ਜਿਹੜਾ ਵੀ ਸਿੱਖ ਮੇਰੇ ਸਿੱਖਾਂ ਦੇ ਵਸਤਰ ਸੁਕਾਵੇਗਾ ਨਾ ਸੇਵਾਦਾਰ, ਗੁਰੂ ਨਾਨਕ ਦੇ ਦਰ ਤੋਂ ਜੋ ਵੀ ਮੰਗੇਗਾ ਤੇ ਉਹ ਮਿਲੇਗਾ। ਆਖੋ ਸਤਨਾਮ ਜੋ ਵੀ ਮੰਗੇਗਾ ਮਿਲ ਜਾਵੇਗਾ।
ਸ੍ਰੀ ਵਾਹਿਗੁਰੂ।
ਭਾਈ ਆਦਮ ਜੀਆਂ ਨੂੰ ਪਤਾ ਲੱਗਿਆ ਵੀ ਸਤਿਗੁਰੂ ਮਹਾਰਾਜ ਜੀ ਨੇ ਬਚਨ ਕਰ ਦਿੱਤੇ ਨੇ। ਘਰ ਵਾਲੀ ਨੂੰ ਕਹਿਣ ਲੱਗੇ, ਭਾਗਵਾਨੇ, ਗੁਰੂ ਮਹਾਰਾਜ ਤਰੁੱਠੇ ਨੇ, ਲੈ ਸਮਾਂ ਆ ਗਿਆ ਹੈ, ਹੁਣ ਲੰਘ ਨਾ ਜਾਵੇ। ਮਹਾਰਾਜ ਜੀ ਨੇ ਬਚਨ ਕੀਤੇ ਨੇ ਵੀ ਜਿਹੜਾ ਸਿੱਖਾਂ ਦੇ ਵਸਤਰ ਸੁਕਾਵੇਗਾ, ਜੋ ਮੰਗੇਗਾ ਮਿਲੇਗਾ। ਲਓ ਵਿਚਾਰ, ਕਹਿੰਦੇ ਜਿਹੜੀਆਂ ਲੱਕੜਾਂ ਆਪਣੇ ਕੋਲ ਜਮ੍ਹਾਂ ਰੱਖਦਾ ਸੀ, ਲੱਕੜਾਂ ਬਾਲੀਆਂ, ਅੱਗ ਜਲਾਈ ਵੀ। ਪੁਰਾਤਨ ਸਮਿਆਂ ਅੰਦਰ ਗੁਰਮੁਖ ਏਦਾਂ ਦੇ ਸਾਧਨ ਹੁੰਦੇ ਸਨ। ਜਦ ਅੱਗ ਬਲੀ, ਮਹਾਰਾਜ ਜੀ ਦੇ ਜਿਹੜੇ ਸਿੱਖ ਸਨ ਉਹਨਾਂ ਨੇ ਵਸਤਰ ਸੁਕਾਏ ਅੱਗ ਦੇ ਨਾਲ। ਮਹਾਰਾਜ ਦੇਖ ਰਹੇ ਨੇ ਸਭ ਕੁਝ। ਹੁਕਮ ਕੀਤਾ ਜਿਹੜੇ ਸੇਵਾਦਾਰ ਨੇ ਸੇਵਾ ਕੀਤੀ, ਦੀਵਾਨ ਵਿੱਚ ਬੁਲਾਇਆ ਜਾਵੇ। ਅੰਮ੍ਰਿਤ ਵੇਲਾ ਹੋਇਆ, ਭਾਈ ਆਦਮ ਨੂੰ ਬੁਲਾਇਆ। ਭਾਈ ਸੇਵਾ ਕੀਤੀ ਹੈ, ਤੂੰ ਮੰਗ ਕੀ ਮੰਗਦਾ? ਇਤਿਹਾਸਕਾਰ ਲਿਖਦੇ ਨੇ, ਕਹਿੰਦੇ ਉਸ ਵੇਲੇ ਭਾਈ ਆਦਮ ਜੀਆਂ ਦੀ ਉਮਰ ਤਕਰੀਬਨ ਸੱਠ ਤੋਂ ਪੈਂਹਠ ਸਾਲਾਂ ਦੇ ਕਰੀਬ ਸੀ, ਚਿੱਟਾ ਦਾੜਾ ਸੀ। ਸੋਚਦਾ ਭਾਈ ਆਦਮ, ਕਹਿੰਦਾ ਮਨਾ ਆ ਬੁਢੇਪੇ ਵਿੱਚ ਜੇ ਮੈਂ ਮਹਾਰਾਜ ਜੀ ਤੋਂ ਪੁੱਤਰ ਦੀ ਦਾਤ ਮੰਗਾਂਗਾ ਤੇ ਲੋਕ ਕੀ ਕਹਿਣਗੇ ਵੀ ਬੁਢੇਪਾ ਹੈ ਤੇ ਹੁਣ ਪੁੱਤਰ ਦੀ ਦਾਤ ਮੰਗਦਾ, ਨਹੀਂ ਮੰਗਿਆ ਗਿਆ। ਮਹਾਰਾਜ ਆਪ ਜੀਆਂ ਦਾ ਦਿੱਤਾ ਸਭ ਕੁਝ ਹੈ। ਮਹਾਰਾਜ ਜਾਣੀ ਜਾਣ ਸਤਿਗੁਰੂ ਮਹਾਰਾਜ ਕਹਿੰਦੇ, ਭਾਈ ਆਦਮ, ਭਾਵਨਾ ਕੁਝ ਹੋਰ ਸੀ ਤੇਰੀ, ਉਲਾਂਭਾ ਨਾ ਦੇਈਂ। ਮਹਾਰਾਜ ਦੇ ਚਰਨਾਂ ਅੰਦਰ ਭਾਈ ਆਦਮ ਕਹਿੰਦਾ, ਮਹਾਰਾਜ ਜਿਹੜੀ ਵਸਤੂ ਮੈਂ ਲੈਣ ਵਾਸਤੇ ਆਇਆ, ਮੇਰੇ ਵਿੱਚ ਤਾਕਤ ਨਹੀਂ, ਉਹ ਮੈਂ ਮੰਗ ਲਵਾਂ। ਮੇਰੀ ਘਰ ਵਾਲੀ ਨਾਲ ਆਈ ਹੈ ਮਹਾਰਾਜ, ਉਹ ਮੰਗੇ। ਦੀਵਾਨ ਸਜਿਆ ਏ, ਭਾਈ ਆਦਮ ਜੀਆਂ ਦੀ ਘਰ ਵਾਲੀ ਹੱਥ ਜੋੜ ਕੇ ਖੜੀ, ਮਹਾਰਾਜ ਆਪ ਜੀਆਂ ਦਾ ਦਿੱਤਾ ਸਭ ਕੁਝ ਹੈ, ਪਰ ਮਹਾਰਾਜ ਜਦੋਂ ਘਰੋਂ ਚੱਲੇ, ਮਹਾਰਾਜ ਪੁੱਤਰ ਦੀ ਦਾਤ ਲੈਣ ਵਾਸਤੇ ਆਏ ਸੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਬੜਾ ਸੋਹਣਾ ਕਵੀ ਨੇ ਲਿਖਿਆ, ਮਾਵਾਂ ਭਾਵੇਂ ਹੋਵਣ ਪਰੀਆਂ, ਨਾਲ ਹੁਸਨ ਦੇ ਡੱਕ ਡੱਕ ਭਰੀਆਂ, ਪਹਿਨਣ ਪੱਟ ਹੰਢਾਵਣ ਜਰੀਆਂ, ਪੂਰਾ ਕਦੇ ਸਿੰਗਾਰ ਨਾ ਹੋਵੇ ਜੇ ਗਲ ਲਾਲਾਂ ਦਾ
ਹਾਰ ਨਾ ਹੋਵੇ।
ਜਿੰਨਾ ਸਮਾਂ ਮਾਂ ਦੀ ਗੋਦ ਵਿੱਚ ਉਹਦਾ ਬੱਚਾ ਨਹੀਂ ਖੇਡਦਾ, ਓਨਾ ਸਮਾਂ ਹਾਰ ਸਿੰਗਾਰ ਸਭ ਕੁਝ ਅਧੂਰਾ ਹੈ। ਬੇਨਤੀ ਕੀਤੀ, ਮਹਾਰਾਜ ਜੇ ਤਰੁੱਠੇ ਹੋ, ਜੇ ਸਾਡੀ ਸੇਵਾ ਪ੍ਰਵਾਨ ਹੈ ਤੇ ਮਹਾਰਾਜ ਫਿਰ ਪੁੱਤਰ ਦੀ ਦਾਤ ਬਖਸ਼ ਦਿਓ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਧੰਨ ਗੁਰੂ ਰਾਮਦਾਸ ਮਹਾਰਾਜ ਕਾਫੀ ਸਮਾਂ ਨੇਤਰ ਬੰਦ ਨੇ ਮਹਾਰਾਜ ਜੀ ਦੇ, ਤੇ ਸਤਿਗੁਰੂ ਮਹਾਰਾਜ ਨੇਤਰ ਬੰਦ ਕਰਕੇ ਚੁੱਪਚਾਪ ਕਾਫੀ ਸਮਾਂ ਬੈਠੇ ਰਹੇ। ਮਹਾਰਾਜ ਜੀ ਨੇ ਅੱਖਾਂ ਖੋਲੀਆਂ, ਬਚਨ ਕੀਤੇ, ਭਾਈ ਆਦਮ ਤੇਰੇ ਕਰਮਾਂ ਵਿੱਚ ਪੁੱਤਰ ਨਹੀਂ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਬਚਨ ਕੀਤੇ ਵੀ ਕਰਮਾਂ ਵਿੱਚ ਨਹੀਂ। ਭਾਈ ਆਦਮ ਤੇ ਉਹਦੀ ਘਰਵਾਲੀ ਰੋਣ ਲੱਗ ਪਏ, ਮਹਾਰਾਜ ਸਗਲ ਦਵਾਰ ਕੋ ਛਾਡ ਕੇ ਗਇਓ ਤੁਹਾਰੋ, ਵਾਹੀ ਗਏ ਕੀ ਲਾਜ ਅਸ ਗੋਬਿੰਦ ਦਾਸ ਮਹਾਰਾਜ ਹੋਰ ਤੇਰੇ ਦਰ ਤੋਂ ਛੱਡ ਕੇ ਕਿਹੜੇ ਦਰ ਜਾਈਏ?
ਤੁਹਾਰ।
ਮਹਾਰਾਜ ਤੇਰੇ ਦਰ ਤੇ ਆਸ ਲੈ ਕੇ ਆਏ ਸੀ, ਮਹਾਰਾਜ ਇੱਥੋਂ ਵੀ ਜੇ ਖਾਲੀ ਮੁੜ ਗਏ ਹੋਰ ਕੋਈ ਦਰ ਨਹੀਂ ਜਿੱਥੇ ਵਗ ਜਾਈਏ। ਸਤਿਗੁਰੂ ਮਹਾਰਾਜ ਜੀ ਨੇ ਧੀਰਜ ਦਿੱਤਾ, ਕਹਿੰਦੇ ਸੱਚ ਹੈ ਤੁਹਾਡੇ ਕਰਮਾਂ ਵਿੱਚ ਵੀ ਨਹੀਂ ਪੁੱਤਰ, ਪਰ ਸੇਵਾ ਕੀਤੀ ਗੁਰੂ ਨਾਨਕ ਦੇ ਦਰ ਦੀ। ਅਸੀਂ ਵਚਨ ਕੀਤੇ ਸਨ ਵੀ ਜਿਹੜਾ ਵੀ ਭਾਵਨਾ ਨਾਲ ਸਾਡੇ ਸਿੱਖਾਂ ਦੇ ਆ ਸੇਵਾ ਕਰੇਗਾ, ਇਹਨਾਂ ਦੀ ਵਸਤਰ ਸੁਖਾਵੇਗਾ, ਗੁਰੂ ਨਾਨਕ ਦੇ ਦਰ ਤੋਂ ਜੋ ਮੰਗੇਗਾ ਉਹ ਮਿਲੇਗਾ। ਤੇ ਲੈ ਅਸੀਂ ਵਚਨ ਕਰਦੇ ਹਾਂ, ਤੇਰੇ ਕਰਮਾਂ ਵਿੱਚ ਵੀ ਨਹੀਂ ਸੀ। ਕਹਿੰਦੇ ਸਾਡੇ ਘਰ ਚਾਰ ਪੁੱਤਰਾਂ ਨੇ ਜਨਮ ਲੈਣਾ ਸੀ। ਗੁਰਮੁਖੋ ਇਤਿਹਾਸ ਪੜ੍ਹਦੇ ਆ ਫਿਰ ਪਤਾ ਲੱਗਦਾ ਹੈ। ਮਹਾਰਾਜ ਕਹਿੰਦੇ ਸਾਡੇ ਘਰ ਤਿੰਨ ਪੁੱਤਰਾਂ ਨੇ ਜਨਮ ਲੈ ਲਿਆ, ਪ੍ਰਿਥੀ ਚੰਦ ਮਹਾਦੇਵ ਤੇ ਗੁਰੂ ਅਰਜਨ ਦੇਵ ਮਹਾਰਾਜ ਜਿਹੜੇ ਗੁਰੂ ਬਣੇ ਬਾਅਦ ਵਿੱਚ। ਮਹਾਰਾਜ ਕਹਿੰਦੇ ਚੌਥੇ ਪੁੱਤਰ ਨੇ ਸਾਡੇ ਘਰ ਜਨਮ ਲੈਣਾ ਸੀ। ਮਹਾਰਾਜ ਕਹਿੰਦੇ ਤੁਸੀਂ ਸੇਵਾ ਕੀਤੀ ਭਾਵਨਾ ਨਾਲ, ਲਾਓ ਹੁਣ ਉਹ ਪੁੱਤਰ ਸਾਡੇ ਘਰ ਨਹੀਂ ਜਨਮ ਲਵੇਗਾ, ਸਮਾਂ ਆਵੇਗਾ ਤੇ ਤੁਹਾਡੇ ਘਰ ਜਨਮ ਲਵੇਗਾ। ਮਹਾਰਾਜ ਜੀ ਨੇ ਪਹਿਲੀ ਕਹਿ ਦਿੱਤਾ ਤੇ ਨਾਮ ਉਹਦਾ ਭਾਈ ਭਗਤੂ ਰੱਖ ਦਿਓ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਏਡੇ ਸਮਰੱਥ ਸਤਿਗੁਰੂ ਮਹਾਰਾਜ ਜਿਨ੍ਹਾਂ ਨੇ ਪਹਿਲੇ ਹੀ ਵਚਨ ਕਰ ਦਿੱਤੇ, ਪੁੱਤਰ ਵੀ ਘਰ ਵਿੱਚ ਜਨਮ ਲਵੇਗਾ ਤੇ ਨਾਮ ਭਾਈ ਭਗਤੂ ਰੱਖ ਦਿਓ। ਮਹਾਰਾਜ ਜੀ ਨੇ ਵਚਨ ਕਰ ਦਿੱਤੇ। ਸਤਿਗੁਰੂ ਮਹਾਰਾਜ ਜੀ ਤੋਂ ਵਚਨ ਲੈ ਕੇ ਖੁਸ਼ੀਆਂ ਦੇ ਨਾਲ ਭਾਈ ਆਦਮ ਤੇ ਉਹਦੇ ਘਰ ਵਾਲੇ ਆਪਣੇ ਨਗਰ ਭੁੱਚੋ ਮੰਡੀ ਵਿਖੇ ਆਏ। ਸਮਾਂ ਪਿਆ ਏ। ਸਤਸੰਗਤ ਗੁਰੂ ਮਹਾਰਾਜ ਜੀ ਦੇ ਬਚਨਾਂ ਮੁਤਾਬਕ ਭਾਈ ਆਦਮ ਦੇ ਘਰ ਪੁੱਤਰ ਨੇ ਜਨਮ ਲਿਆ ਹੈ ਤੇ ਨਾਮ ਭਾਈ ਭਗਤੂ ਰੱਖਿਆ, ਜਿਨ੍ਹਾਂ ਨੇ ਗੁਰੂ ਦੇ ਦਰ ਦੀ ਬੜਾ ਲੰਮਾ ਸਮਾਂ ਸਿੱਖੀ ਦੀ ਪ੍ਰਚਾਰ ਦੀ ਸੇਵਾ ਕੀਤੀ। ਕਹਿਣ ਤੋਂ ਭਾਵ ਮਹਾਰਾਜ ਜੀ ਦਾ ਦਰ ਐਸਾ ਹੈ, ਜਦੋਂ ਭਾਵਨਾ ਨਾਲ ਸੇਵਾ ਕਰਾਂਗੇ, ਅਰਦਾਸ ਬੇਨਤੀ ਕਰਾਂਗੇ ਤੇ ਮਹਾਰਾਜ ਝੋਲੀਆਂ ਭਰ ਦਿੰਦੇ ਆ। ਦੋਏ ਕਰ ਜੋੜ ਕਰੂੰ ਅਰਦਾਸ, ਤੁਧ ਭਾਵੇ ਤਾਂ ਆਣੇ ਰਾਸ।
ਆਉਣ ਹੈ ਰਾਸ।
ਮਹਾਰਾਜ ਜੀ ਇੱਥੋਂ ਤੱਕ ਕਹਿੰਦੇ ਨੇ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ।
ਜਨ ਅਰਦਾਸ।
ਮਹਾਰਾਜ ਜੀ ਦੀ ਅਰਦਾਸ ਸਤਿਗੁਰੂ ਮਹਾਰਾਜ ਕਹਿੰਦੇ ਬਿਰਥੀ ਨਹੀਂ ਜਾਂਦੀ, ਪਰ ਗੁਰੂ ਦੇ ਸਿੱਖਾ ਤੇਰੀ ਭਾਵਨਾ ਹੋਣੀ ਚਾਹੀਦੀ ਹੈ। ਮਾਫ ਕਰਨਾ, ਅਸੀਂ ਅਰਦਾਸ ਕਿਵੇਂ ਕਰਦੇ ਹਾਂ? ਅਸੀਂ ਡਰਦੇ ਕਿਤੇ ਹੋਰ ਹੁੰਦੇ ਹਾਂ, ਭਾਈ ਸਾਹਿਬ ਨੂੰ ਫੋਨ ਕਰ ਦਿੰਦੇ ਹਾਂ, ਭਾਈ ਸਾਹਿਬ ਸਾਡੀ ਅਰਦਾਸ ਕਰ ਦਿਓ ਜੀ। ਤੇ ਫਿਰ ਕਹਿੰਦੇ ਆ ਗੁਰੂ ਨੂੰ ਉਲਾਂਭਾ ਦਿੰਦੇ ਆ ਜੀ ਸਾਡੀ ਅਰਦਾਸ ਪ੍ਰਵਾਨ ਨਹੀਂ ਹੋਈ। ਏਦਾਂ ਕਿਵੇਂ ਹੋ ਜਾਵੇਗੀ? ਗੁਰੂ ਤੇ ਭਰੋਸਾ ਤੇ ਆਪਾਂ ਡਾਕਟਰ ਕੋਲ ਦਵਾਈ ਲੈਣ ਜਾਂਦੇ ਹਾਂ ਗੁਰਮੁਖੋ, ਉਹ ਪਰਚੀ ਕੱਟਦਾ, ਪਹਿਲਾਂ ਡਾਕਟਰ ਕੋਲ ਜਾਂਦੇ ਆ, ਉਹ ਜਿਵੇਂ ਵਿਧੀ ਵਿਧਾਨ ਨਾਲ ਦਵਾਈ ਦੱਸਦਾ ਹੈ ਉਹ ਲੈਂਦੇ ਹਾਂ, ਫਿਰ ਕਿਤੇ ਅਸਰ ਹੁੰਦਾ ਹੈ। ਅਰਦਾਸ ਭਾਵਨਾ ਨਾਲ ਹੋਵੇ, ਆਪ ਅਰਦਾਸ ਅਸਲ ਵਿੱਚ ਹਿਰਦੇ ਦੇ ਬੋਲ ਅੰਦਰਲੇ। ਜਦੋਂ ਭਾਵਨਾ ਨਾਲ ਅਰਦਾਸ ਬੇਨਤੀ ਦੋਨੇ ਹੱਥ ਜੋੜ ਕੇ ਕਰਾਂਗੇ ਤੇ ਮਹਾਰਾਜ ਝੋਲੀਆਂ ਭਰ ਦਿੰਦਾ ਹੈ। ਸਤ ਸੰਗਤ ਆਓ, ਸਤਿਗੁਰੂ ਮਹਾਰਾਜ ਜੀ ਨੇ ਬਖਸ਼ਿਸ਼ ਕਿਰਪਾ ਕੀਤੀ। ਗੁਰਮੁਖ ਪਰਿਵਾਰ ਸਰਦਾਰ ਦੀਦਾਰ ਸਿੰਘ ਜੀ ਦਾਰਾ, ਤਿੰਨਾਂ ਤੇ ਸਤਿਗੁਰੂ ਮਹਾਰਾਜ ਜੀ ਨੇ ਤਿੰਨਾਂ ਦੇ ਸੁਪੁੱਤਰ ਕਾਕਾ ਸਰਤਾਜ ਸਿੰਘ ਜੀ, ਤਿੰਨਾਂ ਦੀ ਪਹਿਲੀ ਲੋਹੜੀ ਦੇ ਸਬੰਧ ਅੰਦਰ ਸਤਿਗੁਰੂ ਮਹਾਰਾਜ ਜੀ ਦੀ ਬਾਣੀ ਦਾ ਓਟ ਆਸਰਾ ਲਿਆ ਗਿਆ ਹੈ। ਬਾਣੀ ਦੇ ਓਟ ਆਸਰੇ ਲਏ ਗਏ ਹੈ। ਉਪਰੰਤ ਕਲਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪਿਐ ਲਾਏ ਧਿਆਨਾ ਦੇ।